ਮੈਂ ਡਾਕਟਰ ਵਿਜੇ ਕੁਮਾਰ, ਸੀਨੀਅਰ ਵੈਟਰਨਰੀ ਅਫਸਰ, ਪਠਾਨਕੋਟ ਵਿਖੇ ਨਿਯੁਕਤ ਹਾਂ। ਮੈਂ ਜ਼ਿਲ੍ਹਾ ਪਠਾਨਕੋਟ ਦੇ ਸਮੂਹ ਪਸ਼ੂ ਪਾਲਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਜ਼ਿਲ੍ਹਾ ਦਿਨ ਪ੍ਰਤੀ ਦਿਨ ਜਿਹੜੀ ਹੈ ਦੁਧਾਰੂ ਪਸ਼ੂਆਂ ਦੀ ਜਿਹੜੀ ਸੰਖਿਆ ਜਿਹੜੀ ਹੈ ਉਹ ਘਟਦੀ ਜਾ ਰਹੀ ਹੈ। ਇਹ ਇੱਕ ਬਹੁਤ ਚਿੰਤਾ ਦਾ ਵਿਸ਼ਾ ਹੈ। ਮੈਂ ਜ਼ਿਲ੍ਹਾ ਪਠਾਨਕੋਟ ਦੇ ਸਾਰੇ ਲੋਕਾਂ ਨੂੰ ਰਿਕੁਐਸਟ ਕਰਾਂਗਾ ਕਿ ਉਹ ਆਪਣੇ ਘਰਾਂ ਦੇ ਵਿੱਚ ਦੁਧਾਰੂ ਪਸ਼ੂ ਜ਼ਰੂਰ ਇੱਕ ਪਾਲਣ, ਆਪਣੇ ਬੱਚਿਆਂ ਨੂੰ ਸਾਫ਼ ਸੁਥਰਾ ਜਿਹੜਾ ਦੁੱਧ, ਪਨੀਰ, ਘਿਓ, ਮੱਖਣ ਜਿਹੜਾ ਆ ਉਹ ਖਵਾਉਣ, ਤਾਂ ਜੋ ਉਹਨਾਂ ਦੀ ਜਿਹੜੀ ਸਿਹਤ ਉਹ ਤੰਦਰੁਸਤ ਰਹਿ ਸਕੇ ਤਾਂ ਉਹ ਭਿਆਨਕ ਬਿਮਾਰੀਆਂ ਜਿਵੇਂ ਕਿ ਕੈਂਸਰ ਹੈ ਜਾਂ ਲੀਵਰ ਦੀ ਬਿਮਾਰੀ ਹੈ ਜਾਂ ਛੋਟੀ ਉਮਰ ਦੇ ਵਿੱਚ ਹਾਰਟ ਅਟੈਕ ਬੱਚਿਆਂ ਨੂੰ ਹੋ ਰਿਹਾ, ਇਹਨਾਂ ਤੋਂ ਬਚ ਸਕਣ। ਇਹ ਸਾਰੀਆਂ ਬਿਮਾਰੀਆਂ ਜਿਹੜੀਆਂ ਮਿਲਾਵਟਖੋਰੀ ਚੀਜ਼ਾਂ ਖਾਣ ਨਾਲ ਹੋ ਰਹੀਆਂ। ਧੰਨਵਾਦ ਜੀ।
ਆਨਲਾਈਨ ਸਾਰੀ ਹੋਣੀ ਆ, ਕੋਈ ਬਰੀਡ ਕਿਹੜੀ ਆ, ਕਿੱਦਾਂ ਵਾ, ਸਾਰਾ ਤੁਹਾਨੂੰ ਪਤਾ ਹੋਣਾ ਚਾਹੀਦਾ ਵਾ। ਪ੍ਰੋਪਰ ਕਰਨੀ ਆ, ਸਹੀ ਕਰਨੀ ਆ, ਕਿਉਂਕਿ ਇਹਦੇ ਬੇਸ ਤੇ ਹੀ ਸਾਰੀਆਂ ਸਰਕਾਰ ਦੀਆਂ ਅਗਾਂਹ ਪਲੈਨਿੰਗਸ ਆਉਂਦੀਆਂ, ਕੋਈ ਵੈਕਸੀਨ ਆਣੀ ਆ, ਕੋਈ ਦਵਾਈਆਂ ਆਣੀਆਂ ਵਾ, ਹੈ ਨਾ। ਤੇ ਇਸ ਕਰਕੇ ਤੁਹਾਨੂੰ ਇਹੀ ਗੁਜ਼ਾਰਿਸ਼ ਆ ਵੀ ਇਹਨੂੰ ਧਿਆਨ ਨਾਲ ਹੁਣ ਸਿੱਖ ਕੇ। ਪਸ਼ੂ ਧਨ ਗਣਨਾ ਜਿਹੜੀ ਆਪਣੀ ਸਰਕਾਰ ਵੱਲੋਂ ਕੀਤੀ ਜਾ ਰਹੀ ਆ ਹੁਣ, ਇਹ 31 ਮਾਰਚ ਤੱਕ ਚੱਲੂਗੀ। ਇਹਦੇ ਵਿੱਚ ਅਸੀਂ ਸਾਡੇ ਮਹਿਕਮੇ ਦੇ ਪਸ਼ੂ ਪਾਲਣ ਵਿਭਾਗ ਦੇ ਕਰਮਚਾਰੀ ਜਿਹੜੇ ਹੈਗੇ ਆ, ਪਿੰਡ ਪਿੰਡ, ਘਰ ਘਰ ਜਾ ਕੇ ਸਾਰੇ ਪਸ਼ੂਆਂ ਦੀ ਗਿਣਤੀ ਕਰਨਗੇ। ਕਿਸੇ ਘਰ ਵਿੱਚ ਕਿੰਨੀਆਂ ਗਾਈਆਂ, ਮੱਝਾਂ ਹੈਗੀਆਂ, ਹੋਰ ਬੱਕਰੀਆਂ, ਭੇਡਾਂ ਕੋਈ ਰੱਖੀਆਂ ਵੀਆਂ ਵਾ, ਉਹ ਸਾਰਿਆਂ ਦੀ ਗਿਣਤੀ ਕੀਤੀ ਜਾਊਗੀ। ਉਸ ਗਿਣਤੀ ਦੇ ਹਿਸਾਬ ਨਾਲ ਸਰਕਾਰ ਵੱਲੋਂ ਸਾਰੀਆਂ ਸਕੀਮਾਂ ਬਣਾਈਆਂ ਜਾਂਦੀਆਂ ਵਾ ਵੀ ਅਸੀਂ ਜਿੱਦਾਂ ਵੈਕਸੀਨ ਆਣੀ ਆ, ਕਿੰਨੀ ਵੈਕਸੀਨ ਚਾਹੀਦੀ ਆ ਭੇਡਾਂ ਲਈ ਜਾਂ ਬੱਕਰੀਆਂ ਲਈ, FMD ਆਣੀ ਆ, ਕਿੰਨੀ ਵੈਕਸੀਨ ਚਾਹੀਦੀ ਆ, ਉਸ ਗਿਣਤੀ ਦੇ ਬੇਸ ਤੇ ਸਾਰਾ ਸਰਕਾਰ ਵੱਲੋਂ ਪਾਲਿਸੀਆਂ ਬਣਾਈਆਂ ਜਾਂਦੀਆਂ ਵਾ। ਤੇ ਇਹ ਸਾਡੇ ਮਹਿਕਮੇ ਵੱਲੋਂ ਜਿਹੜੀ ਆ ਹੁਣ ਸ਼ੁਰੂ ਕੀਤੀ ਗਈ ਹੈ, ਪਸ਼ੂ ਗਿਣਤੀ ਦਾ ਕੰਮ ਕੀਤਾ ਗਿਆ ਸ਼ੁਰੂ। ਇਹ ਘਰ ਘਰ ਜਾ ਕੇ ਸਾਰਾ ਕੀਤਾ ਜਾਊਗਾ ਤੇ ਇਹ 31 ਮਾਰਚ ਤੱਕ ਜਿਹੜੀ ਆ ਇਹ ਸਾਰੀ ਪਸ਼ੂ ਧਨ ਗਣਨਾ ਅਸੀਂ ਪੂਰੀ ਕਰਨੀ।
ਤੁਸੀਂ ਸਰ ਆਪਣਾ ਕੋਈ ਮੈਸੇਜ ਦੇਣਾ ਚਾਹੋ?
ਮੈਂ ਇਹੀ ਮੈਸੇਜ ਦਿੰਦਾ ਵਾਂ, ਪਸ਼ੂ ਪਾਲਕਾਂ ਨੂੰ ਦੇਣਾ ਚਾਹੁੰਦਾ ਵਾਂ ਕਿ ਸਾਡੇ ਮਹਿਕਮੇ ਦੇ ਜਿਹੜੇ ਹੁਣ ਕਰਮਚਾਰੀ ਆਉਣਗੇ, ਉਹਨਾਂ ਨਾਲ ਪੂਰਾ ਸਹਿਯੋਗ ਕਰਨ, ਆਪਣੇ ਪਸ਼ੂਆਂ ਦੀ ਸਹੀ ਸਹੀ ਗਿਣਤੀ ਦੇਣ, ਸਾਰਾ ਸਾਡੇ ਕਰਮਚਾਰੀਆਂ ਨੂੰ ਸਹਿਯੋਗ ਕਰਨ। ਕਈ ਵਾਰੀ ਲੋਕਾਂ ਨੂੰ ਹੁੰਦਾ ਵਾ ਵੀ ਪਤਾ ਨਹੀਂ ਕੌਣ ਆਇਆ ਵਾ, ਕਿਉਂ ਸਾਡੀ ਗਿਣਤੀ ਕਰ ਰਹੇ ਆ, ਹੈ ਨਾ। ਕਈ ਵਾਰੀ ਐਪਰੀਹੈਂਸ਼ਨਸ ਹੁੰਦੀਆਂ ਲੋਕਾਂ ਨੂੰ ਵੀ ਸਾਡੇ ਪਸ਼ੂ ਗਿਣਤੀ ਕਰਕੇ ਕੋਈ ਸਾਡੇ ਤੇ ਟੈਕਸ ਨਾ ਲੱਗ ਜਾਵੇ ਜਾਂ ਹੋਰ ਕੋਈ ਇਹੋ ਜਿਹੀਆਂ ਪ੍ਰੋਬਲਮਸ ਨਾ ਕ੍ਰੀਏਟ ਆ ਜਾਣ। ਇਸ ਕਰਕੇ ਕਈ ਵਾਰੀ ਲੋਕੀ ਆਪਣੇ ਪਸ਼ੂਆਂ ਦੀ ਗਿਣਤੀ ਸਹੀ ਨਹੀਂ ਦੱਸਦੇ ਤੇ ਇਹੋ ਜਿਹਾ ਕੋਈ ਨਹੀਂ ਹੈਗਾ ਇਹਦੇ ਵਿੱਚ, ਸਿਰਫ ਗਿਣਤੀ ਕਰਨੀ ਆ ਤੇ ਸਰਕਾਰ ਦੀਆਂ ਫਿਰ ਸਕੀਮਾਂ ਬਣਦੀਆਂ ਵਾ। ਲੋਕਾਂ ਨੂੰ ਇਹੀ ਅਪੀਲ ਆ, ਪਸ਼ੂ ਪਾਲਕਾਂ ਨੂੰ, ਕਿ ਉਹ ਆਪਣੇ ਪਸ਼ੂਆਂ ਦੀ ਆ, ਜਿੰਨੇ ਪਸ਼ੂ ਆ ਸਾਰਿਆਂ ਦੀ ਸਹੀ ਸਹੀ ਗਿਣਤੀ ਲਿਖਵਾਉਣ ਤੇ ਜਿਹਦੇ ਨਾਲ ਜਿਹੜੀਆਂ ਸਰਕਾਰ ਨੇ ਸਕੀਮਾਂ ਬਣਾਉਣੀਆਂ ਵਾ, ਉਹ ਸਹੀ ਢੰਗ ਨਾਲ ਨੇਪਰੇ ਚੜ੍ਹ ਸਕਣ।